ਬਟਾਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਅੱਜ ਇੱਕ ਗੈਂਗਸਟਰ ਦਾ ਕੀਤਾ ਗਿਆ ਬਟਾਲਾ ਪੁਲਿਸ ਵੱਲੋਂ ਐਨਕਾਊਂਟਰ ਗੈਂਗਸਟਰ ਮਲਕੀਤ ਜੋ ਬਟਾਲਾ ਪੁਲਿਸ ਦੀ ਸਰਦਰਦੀ ਬਣਿਆ ਹੋਇਆ ਸੀ ਅਤੇ ਹੈਰੀ ਛੱਠਾ ਦਾ ਨਾਮ ਲੈ ਕੇ ਲੋਕਾਂ ਤੋਂ ਫਰौती ਮੰਗਦਾ ਸੀ ਅਤੇ ਇਸ ਵੱਲੋਂ ਹਰ ਗਵਿੰਦਪੁਰ ਦੇ ਸਿਨਾਰੀ ਦੀ ਦੁਕਾਨ ਤੇ ਗੋਲੀ ਚਲਾਈ ਸੀ ਅਤੇ 50 ਲੱਖ ਰੁਪਏ ਦੀ ਫਰौती ਮੰਗੀ ਸੀ ਬਟਾਲਾ ਪੁਲਿਸ ਦੀ ਸਰਦਰਦੀ ਬਣਿਆ ਇਹ ਗੈਂਗਸਟਰ ਨੂੰ ਅੱਜ ਇਨ੍ਹਾਂ ਵੱਲੋਂ ਨਵਾਂ ਪਿੰਡ ਵਿਖੇ ਇਸ ਦਾ ਅਨਕਾਊਂਟਰ ਕੀਤਾ ਗਿਆ ਇਸ ਨੂੰ ਜ਼ਖਮੀ ਕੀਤਾ ਗਿਆ ਦੱਸ ਦਈਏ ਕਿ ਬਟਾਲਾ ਪੁਲਿਸ ਨੂੰ ਇਸ ਦੀ ਲੋੜ ਸੀ ਕਿਉਂਕਿ ਇਸ ਨੇ ਫਰौती ਮੰਗੀ ਸੀ ਤੇ ਫਰौती ਮੰਗਣ ਤੋਂ ਬਾਅਦ ਬਟਾਲਾ ਪੁਲਿਸ ਦੀ ਇਹ ਸਰਦਰਦੀ ਬਣਿਆ ਸੀ ਇਹ ਆਪਣਾ ਗੈਂਗਸਟਰ ਅਤੇ ਪੁਲਿਸ ਵੱਲੋਂ ਇਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਤਾਂ ਜਦ ਇਸ ਨੇ ਪੁਲਿਸ ਨੂੰ ਦੇਖਿਆ ਤਾਂ ਇਹ ਆਪਣੀ ਮਸੜੀ ਕਾਰ ਲੈ ਕੇ ਇਥੋਂ ਆਪਣਾ ਇਹ ਜਦ ਭੱਜਣ ਲੱਗੇ ਤਾਂ ਪੁਲਿਸ ਵੱਲੋਂ ਇਹਦਾ ਪਿੱਛਾ ਕੀਤਾ ਗਿਆ ਪਿੱਛਾ ਕਰਨ ਤੋਂ ਬਾਅਦ ਅੱਗੇ ਜਾ ਕੇ ਰਸਤਾ ਬੰਦ ਹੋ ਗਿਆ ਇਹ ਜੋ ਰਸਤਾ ਸੀ ਉਹ ਖੇਤਾਂ ਦੇ ਵਿੱਚ ਗਿਆ ਸੀ ਤਾਂ ਇਸ ਵੱਲੋਂ ਅਗੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਅਤੇ ਫਾਇਰਿੰਗ ਕਰਨ ਤੋਂ ਬਾਅਦ ਜਦ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤਾਂ ਇਹਦੇ ਗਿੱਟੇ ਦੇ ਵਿੱਚ ਗੋਲੀ ਲੱਗੀ ਦੱਸਦੀ ਹੈ ਕਿ ਇਹ ਇੱਕ ਗੈਂਗਸਟਰ ਸੀ ਜੋ ਆਪਣਾ ਹੈਰੀ ਚੱਠਾ ਦੇ ਨਾਮ ਤੇ ਲੋਕਾਂ ਤੋਂ ਫਰौती ਮੰਗਦਾ ਸੀ ਤੇ ਹੁਣ ਵੀ ਇਸ ਨੇ ਇੱਕ ਹਰ ਗਵਿੰਦਪੁਰ ਦੇ ਇੱਕ ਸਨਾਰੇ ਤੋਂ 50 ਲੱਖ ਲੱਖ ਰੁਪਏ ਸਰਾਵਤੀ ਮੰਗੀ ਸੀ ਤੇ ਅੱਜ ਬਟਾਲਾ ਪੁਲਿਸ ਵੱਲੋਂ ਇਸ ਦਾ ਐਨਕਾਉਂਟਰ ਕੀਤਾ ਗਿਆ ਹੈ ਅਤੇ ਇਸ ਦੇ ਪੈਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਇਹ ਜ਼ਖਮੀ ਹੋ ਗਿਆ ਜੋ ਬਟਾਲਾ ਪੁਲਿਸ ਦੀ ਇਹ ਸਰਦਾਰਦੀ ਬਣਿਆ ਹੋਇਆ ਸੀ ਹੁਣ ਇਸ ਗੈਂਗਸਟਰ ਦਾ ਬਟਾਲਾ ਪੁਲਿਸ ਵੱਲੋਂ ਜੋ ਇਸ ਦਾ ਨਾਮ ਮਲਕੀਤ ਦੱਸਿਆ ਜਾ ਰਿਹਾ ਹੈ ਇਸ ਦਾ ਬਟਾਲਾ ਪੁਲਿਸ ਵੱਲੋਂ ਇਸ ਗੈਂਗਸਟਰ ਦਾ ਐਨਕਾਉਂਟਰ ਕੀਤਾ ਗਿਆ ਖੇਤਾਂ ਦੇ ਵਿੱਚ ਜਿਆਦੇ ਆਪਣਾ ਉਹ ਉੱਥੇ ਗਿਆ ਤਾਂ ਇਸ ਦੀ ਗੱਡੀ ਅੱਗੇ ਨਹੀਂ ਲੰਗੀ ਤੇ ਉਹ ਇਹ ਜਿਹੜਾ ਆਪਣੀ ਗੱਡੀ ਛੱਡ ਕੇ ਭੱਜਣ ਲੱਗ ਗਿਆ ਤਾਂ ਇਸ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਫਾਇਰਿੰਗ ਕਰਨ ਤੋਂ ਬਾਅਦ ਪੁਲਿਸ ਨੇ ਜਦ ਇਹਦੀ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ ਤੇ ਇਸ ਦੀ ਗਿੱਟੇ ਦੇ ਵਿੱਚ ਗੋਲੀ ਲੱਗੀ ਤੇ ਇਸ ਨੂੰ ਕਾਬੂ ਕਰ ਲਿਆ ਕੀ ਨਾਮ ਜੀ ਮੇਰਾ ਨਾਮ ਅਬੀ ਕੀ ਹੋਇਆ ਜੀ ਇਹ ਦੱਸੋ ਸਰੇ ਹੋਇਆ ਸਰ ਇਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਜੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਟਕ ਆਉਂਦਾ ਜੀ ਉਧਰੋਂ ਦੋ ਗੱਡੀਆਂ ਆਈਆਂ ਨੇ ਇੱਕ ਕਮਰਸਿਸ ਗੱਡੀ ਇੱਕ ਸਵਿਫਟ ਗੱਡੀ ਸੀ ਜੀ ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਹੀ ਜੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੁੰਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ ਤੇ ਜਦੋਂ ਪਿੰਡਾਂ ਤੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਤੇ ਇੱਥੇ ਆ ਗਏ ਦੋਨੋਂ ਗੱਡੀਆਂ ਜਿਹੜੀਆਂ ਸਟੌਪ ਹੋਈਆਂ ਨੇ ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ ਰਸਤਾ ਨਹੀਂ ਜਾਂਦਾ ਤੇ ਇਹ ਫਿਰ ਉਹ ਪੈਲੀ ਦੇ ਵਿੱਚ ਉਹ ਇੱਕ ਮੋਟਰ ਹੈ ਸਾਡੇ ਇੱਥੇ ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੋਟਵੇਟ ਹੋਈ ਆ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿਦਾਂ ਇੱਕ ਦਾ ਨਹੀਂ ਕਿਦਾਂ ਦਾ ਮਾਹੌਲ ਆ ਮਾਹੌਲ ਸਰ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ ਪੂਰਾ ਸ਼ਹਿਰ ਇੱਥੇ ਸਾਡੇ ਪਿੰਡ ਤੇ ਆਇਆ ਤੇ ਕਈ ਲੋਕਾਂ ਨੇ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਹੈ ਤੇ ਕਾਫੀ ਮਾਹੌਲ ਜਿਹੜਾ ਮਤਲਬ ਕਿ ਦਹਿਸ਼ਤ ਵਾਲਾ ਬਣਿਆ ਹੋਇਆ ਜੀ ਸਰ ਮਾਨਯੋਗ ਅਸਰ ਬੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਜਿਹੜੀ ਫਰਸ਼ਰਨਪੁਰ ਇੱਕ ਸਨਾਰੇ ਦੀ ਦੁਕਾਨ ਤੇ ਕੀ ਬੋਲੀ ਲੱਗੀ ਸੀ ਸੀਸਨ ਨੂੰ ਉਹ ਪਰਚਾ ਦਸਤ ਕਰਕੇ ਅਸੀਂ ਤਪਰੀਸ਼ ਕਰਦੇ ਹਾਂ ਹੋਇਆ ਟੈਕਨੀਕਲੀ ਅਸੀਂ ਚਾਰ ਪੰਜ ਘੰਟੇ ਜੇ ਹੀ ਕਰੈਕ ਕਰ ਲਿਆ ਸੀ ਪਰ ਉਹ ਚੇਸ ਕਰਦੇ ਕਰਦੇ ਆਪਾਂ ਆਪ ਵੀ ਦਿਨ 8 ਆਵਰਸ ਉਸ ਮੁਲਜ਼ਮ ਨੂੰ ਚੇਸ ਕਰਦੇ ਕਰਦੇ ਜਦੋਂ ਸਫਲਤਾ ਪ੍ਰਾਪਤ ਹੋਈ ਹੈ ਜਿਸ ਨੇ ਸਾਡੇ ਉਤੇ ਆਪਣੇ ਵਿਕਸਟਰ ਨਾਲ ਫਾਇਰ ਵੀ ਕੀਤਾ ਸੀ ਜੋ ਵੀ ਫਾਇਰ ਵੀਡੀਓ ਆਪਣੀ ਚਾਹੁੰਦੇ ਹੋਇਆ ਸਪੈਕਸਬ ਨੇ ਫਾਇਰ ਕੀਤਾ ਜਦੋਂ ਉਹ ਦਸ਼ਮੀ ਹੋਇਆ ਤੇ ਇਹ ਸਾਰਾ ਸਿਸਟਮ ਜਿਹੜਾ ਇਹ ਸਾਡੇ ਅਕਸਰਾਂ ਦੀਆਂ ਜੇ ਨਿਸ਼ਾ ਹਦਾਇਤਾਂ ਦੀ ਉਹਨਾਂ ਦੇ ਉਹਨਾਂ ਦੇ ਜੀ ਜਿਹੜੇ ਗਾਈਡਲਾਈਨਸ ਤੋਂ ਤੇ ਸਭ on ਹਟ ਵਿਸ਼ਵਾਸ ਜਿਹੜਾ ਉਹਨਾਂ ਨੇ ਕੀਤਾ ਉਹ ਉਹ ਉਹਦੇ ਤੇ ਹਿੱਸਾ ਹਿੱਸਾ ਹੈ ਜਿਹੜਾ ਅਸੀਂ ਸੋਚਣ ਪਕਰ ਸਕਦੇ ਹਾਂ ਸਰ ਕੀ ਨਾਮ ਸੀਗਾ ਤੇ ਕਿੰਨੇ ਬੰਦੇ ਸੀਗੇ ਗੱਡੀ 'ਚ ਟੋਟਲ ਇੱਕ ਕੋ ਕੋ ਬੜੀ ਅ ਅਪਡੇਟਡ ਗੱਡੀ ਸੀ ਮਸਡੀ ਮਸਲੀ ਸੀ ਜਿਹੜੀ ਜਿਸੇ ਬੜ ਬੜ ਕਾਫੀ ਫਾਸਟ ਉਡਾਣ ਉਹਨੇ ਜਿਹੜੇ ਹਲੇ ਕਿ ਆਪਣੇ ਲੋਕ ਭਜਾਈ ਸੀ ਬੜ ਬੜ 160 70 ਦੇ ਜਿਹੜਾ ਭਜਾਈ ਪਰ ਇੱਥੇ ਆ ਕੇ ਬਿਲਕੁਲ ਰੋਡ ਖਤਮ ਹੋ ਗਈ ਸੀ ਤੇ ਫਿਰ ਬਾਅਦ ਵਿੱਚ ਗੱਡੀ ਛੱਡ ਕੇ ਬਾਅਦ ਜੋ ਪਹਿਲੇ ਪਹਿਲੀ ਹੋਇਆ ਸੀ ਹਾਂਜੀ ਇਹ ਬੋਲ ਆਪਣੀ ਪਾਂਛੇ ਕਿੱਲੇ ਮਗਰ ਪੱਜ ਕਿਚੂਨੇ ਜਨੂੰ ਪਗੜਾਇਆ ਸੋ ਫਾਇਰ ਉਧਰੋਂ ਵੀ ਕੀਤਾ ਗਏ ਬਿਲਕੁਲ ਜਦੋਂ ਉਧਰ ਫਾਇਰ ਕੀਤਾ ਗਿਆ ਜਿਹੜਾ ਮੇਰਾ ਹੈਡ ਇਨਸਪੈਕਟਰ ਸੀ ਇਹ ਮਹਾ ਬਾਬਲ ਬਚੇ ਨੇ ਉਹ ਉਹਦਾ ਕੀਤਾ ਫਾਇਰ ਇੱਕ ਸਾਹਮਣੇ ਧਰੇ ਤੇ ਲੱਗਾ ਜਾ ਕੇ ਜਿਹਦੀ ਜਿਹਦੀ ਬਾਅਦ ਚ ਆਪਣੀ ਜਾਨ ਬਚਾਉਂਦੇ ਆ ਉਹ ਉਹਨੂੰ ਸਾਡੀ ਪੁਲਿਸ ਉਹਨੂੰ ਜਿਹੜੇ ਕੋ ਫਾਇਰ ਕੀਤਾ ਗਿਆ ਜਿੱਥੇ ਉਹ ਹੋਇਆ ਜੀ ਸਰ ਹਾਂਜੀ ਇਹ ਜਿਹੜਾ ਬਕੂਆ ਜਿਹੜਾ ਸੜੀ ਹਰਗੋਬਿੰਦਪੁਰ ਫਾਇਰਿੰਗ ਹੋਈ ਸੀ ਉੱਚੇ ਦੋਸ਼ੀ ਦੇ ਅਸੀਂ ਟ੍ਰੇਸ ਕਾਮ ਤੇ ਲੱਗੇ ਆ ਕਾਫੀ ਟੀਮਾਂ ਮੈਡਮ ਵੱਲੋਂ ਇਕੱਠੀ ਕੀਤੀ ਗਈ ਸੀ ਸੀਐਨ ਚਾ ਜੋ ਡਿਪਟੀ ਸ਼੍ਰੀ ਹਰਗੋਬਿੰਦ ਵਰਪੂ ਸਟਾਣਾ ਕਮਾਂਡ ਐਂਡ ਸਿਵਲ 9 ਪੁਲਿਸ ਨੇ ਪੂਰਾ ਮਤਲਬ ਮੈਡਮ ਦੇ ਸਹਿਯੋਗ ਨਾਲ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਅਸੀਂ ਇਹਦੇ ਪੇਚ ਕਰ ਰਹੇ ਸੀ ਸਾ ਚੀਜ਼ ਕਰਦੇ ਕਿ ਦੀ ਅੱਗੇ ਗਾਂ ਪੰਜ ਛੇ ਕਿੱਲੇ ਚ ਦੀ ਜਿਹੜੀ ਨਾਲ ਜਾਂਦਾ ਰਸਤਾ ਉਥੋਂ ਗੱਡੀ ਚੇਜ ਕਰਦੇ ਇਹਦੀ ਰੋਗੀ ਇਹਨੇ ਪੁਲਿਸ ਜਿਓ ਇਹਦੀ ਗੱਡੀ ਰੋਗੀ ਤੇ ਇਹਨੇ ਸਾਡੇ ਤੇ ਫਾਇਰ ਕੀਤਾ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਫਿਰ ਪੰਜ ਛੇ ਕਿੱਲੇ ਭੱਜਿਆ ਏ ਪੰਜ ਛੇ ਕਿੱਲੇ ਭੱਜਣ ਤੋਂ ਬਾਅਦ ਸਾਡੀ ਟੀਮ ਨੇ ਸਾਰਾ ਇਹਨਾਂ ਨੂੰ ਘੇਰਾ ਪਾਇਆ ਸੀ ਇਹਨੇ ਜਵਾਬੀ ਫਾਇਰ ਕੀਤਾ ਜਵਾਬੀ ਅਸੀਂ ਵੀ ਫਾਇਰ ਕੀਤਾ ਆਹ ਆਹ